ਕਹਿੰਦੇ ਵਸਦਾ ਰਹੇ ਮੇਰੇ ਬਾਬਲ ਦਾ ਵਿਹੜਾ, ਧੀਆਂ ਦੀ ਇਹੋ ਦੁਆ। ਅਸੀਂ ਛੁੱਟੀਆਂ ਦੇ ਵਿੱਚ ਪੇਕੇ ਗਏ ਸੀ ਤੇ ਪੇਕਿਆਂ ਵੱਲੋਂ ਸਾਨੂੰ ਸੇਮ ਸੇਮ ਦੋਨਾਂ ਭੈਣਾਂ ਨੂੰ ਸੂਟ ਦਿੱਤੇ ਗਏ ਤੇ ਫਿਰ ਅਸੀਂ ਅੱਜ ਸਿਉਂ ਕੇ ਪਾਏ ਆ। ਬੜਾ ਸਕੂਨ ਜਿਹਾ ਮਹਿਸੂਸ ਹੋਇਆ ਕਿ ਪੇਕਿਆਂ ਵੱਲੋਂ ਮਿਲੇ ਸੂਟ ਪਾਏ ਆ। ਤੇ ਹੁਣ ਭੈਣ ਵੀ ਦੱਸੂਗੀ ਤੁਹਾਨੂੰ ਫਿਰ।
ਕਿਉਂਕਿ ਕਹਿੰਦੇ ਹੁੰਦੇ ਆ, ਮਾਂ ਪਿਓ ਜਿਹੜੀ ਚੀਜ਼ ਲੈ ਕੇ ਦਿੰਦਾ ਜਾਂ ਭਰਾ ਭਰਜਾਈਆਂ ਚੀਜ਼ ਲੈ ਕੇ ਦਿੰਦੀਆਂ, ਭਾਵੇਂ ਹਰ ਚੀਜ਼ ਹਨਾ ਕੁੜੀਆਂ ਦੇ ਘਰੇ ਹੁੰਦੀ ਹੈ, ਪਰ ਉਹ ਜਿਹੜੀ ਖੁਸ਼ੀ ਹੈ ਉਹ ਵੱਖਰੀ ਹੁੰਦੀ ਹੈ ਹਨਾ। ਤੇ ਬੜੀ ਖੁਸ਼ੀ ਮਿਲੀ ਤੇ ਵਸਦਾ ਰਵੇ ਵਿਹੜਾ, ਮਾਂ ਪਿਓ ਜਿਉਂਦੇ ਵਸਦੇ ਰਹਿਣ, ਭਰਾ ਭਰਜਾਈਆਂ, ਭਤੀਜੇ ਭਤੀਜੀਆਂ, ਰੱਬ ਉਹਨਾਂ ਨੂੰ ਤਰੱਕੀਆਂ ਦੇਵੇ ਤੇ ਬਹੁਤ ਹੀ ਚੰਗਾ ਲੱਗਿਆ।
ਤੇ ਤੁਸੀਂ ਵੀ ਦੱਸੋ ਫਿਰ ਸਾਡੇ ਸੂਟ ਦੋਨਾਂ ਭੈਣਾਂ ਦੇ ਕਿਵੇਂ ਲੱਗੇ। ਬਹੁਤ ਮਿਹਨਤ ਕੀਤੀ ਆ। ਮੈਂ ਆਪਦਾ ਪਹਿਲਾਂ ਬਣਾ ਲਿਆ ਸੀ ਤੇ ਇਹ ਅੱਜ ਆਏ ਸੀ ਤੇ ਇਹਨਾਂ ਦਾ ਮੈਂ ਅੱਜ ਤਿਆਰ ਕਰਕੇ ਦਿੱਤਾ ਤੇ ਹੁਣ ਅਸੀਂ ਤਿਆਰ ਕਰਕੇ ਤੇ ਫਿਰ ਵੀਡੀਓ ਬਣਾਈ ਤੇ ਪਾਈ। ਤੇ ਤੁਸੀਂ ਵੀ ਦੱਸਿਓ ਸਾਰੇ ਜਣੇ ਕਿਵੇਂ ਕਿਵੇਂ ਦੇ ਨੇ ਸੂਟ। ਤੇ ਬਾਕੀ ਭਾਈ ਮਾਂ ਪਿਓ ਦੇ ਜਿਹੜਾ ਘਰੋਂ ਜਿਹੜੀ ਵੀ ਚੀਜ਼ ਆਉਂਦੀ ਆ ਨਾ, ਬਸ ਉਹਦਾ ਸਕੂਨ ਜਿਹਾ ਅਲੱਗ ਹੀ ਹੁੰਦਾ। ਚਾਹੇ ਲੱਖ ਬਹੁਤ ਚੀਜ਼ਾਂ ਹੁੰਦੀਆਂ ਨੇ ਆਪਣੇ ਕੋਲ, ਪਰ ਜਿਹੜੀ ਚੀਜ਼ ਉੱਧਰੋਂ ਆਈ ਹੁੰਦੀ ਆ ਨਾ, ਉਹਦਾ ਸਕੂਨ ਜਿਹਾ ਵੱਖਰਾ ਹੀ ਹੁੰਦਾ। ਵਸਦਾ ਰਵੇ ਮੇਰੇ ਬਾਬਲ ਦਾ ਵਿਹੜਾ, ਇਹੀ ਦੁਆ।